ਗਊ ਮਾਤਾ ਕੀ ਜੈ। ਮੈਂ ਕਈ ਵਾਰ ਤੁਹਾਨੂੰ ਕੋਈ ਕੁੰਡਲੀ ਦੇ ਵਿੱਚ ਕੋਈ ਦੋਸ਼ ਇਹੋ ਜਿਹਾ, ਕੋਈ ਗ੍ਰਹਿਾਂ ਦਾ ਦੋਸ਼ ਹੁੰਦਾ ਹੈ, ਪੰਡਿਤ ਜੀ ਕਹਿ ਦਿੰਦੇ ਆ ਵੀ ਆਹ ਚੀਜ਼ ਤੁਹਾਡੇ ਕਰਮਾਂ 'ਚ ਨਹੀਂ ਹੈ। ਤੁਸੀਂ ਉਸੇ ਚੀਜ਼ ਨੂੰ ਕਿਸੇ ਲੰਗਰ ਦੇ ਵਿੱਚ ਕਿਸੇ ਫਕੀਰ ਨੂੰ, ਕਿਸੇ ਗਰੀਬ ਨੂੰ, ਕਿਸੇ ਦੀ ਮਦਦ ਕਰੋਗੇ। ਉਸੇ ਚੀਜ਼ ਜਿਹੜੀ ਤੁਹਾਨੂੰ ਕਹਿੰਦੇ ਆ ਵੀ ਇਹ ਚੀਜ਼ ਨਹੀਂ ਤੁਹਾਡੇ ਕਰਮਾਂ 'ਚ, ਉਹਨੂੰ ਦਾਨ ਦੇਣਾ ਥੋੜ੍ਹਾ ਥੋੜ੍ਹਾ ਕਰਕੇ ਸਟਾਰਟ ਕਰੋਗੇ। ਜੇ ਤੁਹਾਡਾ ਕੋਈ ਘਰ ਮਕਾਨ ਨਹੀਂ ਬਣਦਾ, ਤੁਹਾਨੂੰ ਕਿਸੇ ਨੇ ਕਹਿ ਤਾ ਤੁਹਾਡੇ ਘਰ ਨਹੀਂ ਮਕਾਨ, ਤੁਸੀਂ ਜਿੰਨਾ ਵੀ ਦਸਵਾਂ ਹਿੱਸਾ ਜੋ ਕੱਢ ਸਕਦੇ ਹੋ ਆਪਦੀ ਕਮਾਈ ਦੇ ਵਿੱਚੋਂ, ਕਿਤੇ ਚੰਗੀ ਜਗ੍ਹਾ ਤੇ ਕਿਸੇ ਗਰੀਬ ਦੀ ਮਕਾਨ ਬਣਾਉਣ ਦੀ ਥੋੜ੍ਹੀ ਹੈਲਪ ਕਰ ਦਿਓਗੇ। ਕਿਸੇ ਗਊਸ਼ਾਲਾ ਬਣਦੀ ਹੈ, ਉੱਥੇ ਕੋਈ ਇੱਟਾਂ ਦਾਨ ਕਰ ਦਿਓਗੇ, ਥੋੜ੍ਹਾ ਸੀਮਿੰਟ ਦਾਨ ਕਰ ਦਿਓਗੇ। ਕਿਸੇ ਵੀ ਸੰਸਥਾ ਦੇ ਚੰਗੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦਾ ਦਾਨ ਦਿਓਗੇ ਤਾਂ ਤੁਹਾਡਾ ਭਗਵਾਨ ਨੇ ਉਹ ਵਾਪਸ ਜ਼ਰੂਰ ਦੇ ਦੇਣਾ ਹੈ। ਤੁਸੀਂ ਜ਼ਿੰਦਗੀ 'ਚ ਉਸ ਚੀਜ਼ ਦੇ ਵਿੱਚ ਪੂਰਾ ਕਾਮਯਾਬ ਹੋ ਜਾਓਗੇ ਜਿਹੜੀ ਚੀਜ਼ ਤੁਸੀਂ ਦਾਨ ਦਿਓਗੇ। ਸਰੀਆ, ਇੱਟਾਂ, ਸੀਮਿੰਟ, ਬਰੇਤੀ, ਬਜਰੀ, ਅੱਛਾ ਕੋਈ ਲੰਗਰ ਬਣਦਾ ਹੈ ਗੁਰੂ ਘਰ ਦਾ ਵੱਡਾ, ਕੋਈ ਹੋਰ ਗਊਸ਼ਾਲਾ ਬਣਦੀ ਹੈ ਕਿ ਚੰਗੀ ਜਿੱਥੇ ਕੋਈ ਕਿਸੇ ਗਰੀਬ ਦੀ ਸਹਾਇਤਾ ਹੁੰਦੀ ਹੈ, ਉਹ ਜਗ੍ਹਾ ਤੇ ਉਸ ਸੰਸਥਾ ਦੇ ਵਿੱਚ ਕੋਈ ਦਾਨ ਤੁਸੀਂ ਦਿੰਦੇ ਹੋ ਤਾਂ ਤੁਹਾਡਾ ਜ਼ਰੂਰ ਮਕਾਨ ਅੱਛਾ ਬਣੇਗਾ। ਜਿਹੜੀ ਚੀਜ਼ ਨਹੀਂ ਕੋਈ ਕਰਮਾਂ 'ਚ ਤਾਂ ਉਹਨੂੰ ਦਾਨ ਦੇਣੀ ਸਟਾਰਟ ਕਰਾਂਗੇ। ਥੋੜ੍ਹੀ ਥੋੜ੍ਹੀ ਕਰਕੇ ਦਿਓ, ਜ਼ਿਆਦਾ ਨਹੀਂ ਦੇ ਸਕਦੇ, ਜ਼ਿਆਦਾ ਦੇ ਸਕਦੇ ਹੋ ਜ਼ਿਆਦਾ ਦੇ ਦਿਓ, ਤਾਂ ਤੁਸੀਂ ਜ਼ਰੂਰ ਤਰੱਕੀ ਕਰੋਗੇ। ਤੁਸੀਂ ਕੋਈ ਨਾ ਕੋਈ ਲੰਗਰ ਦਾ ਰਾਸ਼ਨ ਮੱਸਿਆ ਵਾਲੇ ਦਿਨ ਜਾਂ ਪੂਰਨਮਾਸ਼ੀ ਵਾਲੇ ਦਿਨ ਜਾਂ ਸੰਗਰਾਂਦ ਵਾਲੇ ਦਿਨ ਕਿਸੇ ਲੰਗਰ 'ਚ ਥੋੜ੍ਹੀਆਂ ਜਿਹੀਆਂ ਦਾਲਾਂ ਜ਼ਰੂਰ ਦਾਨ ਕਰੋਗੇ, ਸਿਹਤ ਵੀ ਐਕਟਿਵ ਰਹੂਗੀ, ਥੋੜ੍ਹਾ ਕਾਮਯਾਬ ਵੀ ਰਹੋਗੇ। ਤੁਹਾਡੇ ਘਰ ਦੇ ਉੱਤੇ ਪ੍ਰਮਾਤਮਾ ਜ਼ਰੂਰ ਖੁਸ਼ੀਆਂ ਵੀ ਦੇਊਗਾ ਉਹ ਦਾਨ ਕਰਨ ਦੇ ਨਾਲ। ਇਸ ਤਰ੍ਹਾਂ ਕਰਕੇ ਜਿਹੜੀ ਚੀਜ਼ ਇਹ ਲੱਗੇ ਵੀ ਆਪਾਂ ਨੂੰ ਨਹੀਂ ਮਿਲ ਰਹੀ ਤਾਂ ਉਸ ਤਰ੍ਹਾਂ ਦੀਆਂ ਦਾਨ ਦੇਣੀਆਂ ਚੀਜ਼ਾਂ ਭਗਵਾਨ ਨੂੰ ਯਾਦ ਕਰਕੇ ਤੁਸੀਂ ਦਿੰਦੇ ਹੋ। ਇਹਦਾ ਕੋਈ ਦਿਨ ਵਿਚਾਰ ਜ਼ਿਆਦਾ ਨਹੀਂ ਹੈਗਾ ਇਸ ਦਾਨ ਦਾ, ਪਰ ਫਿਰ ਵੀ ਸੰਗਰਾਂਦ, ਮੱਸਿਆ, ਪੁੰਨਿਆ, ਇਹ ਤਿੰਨ ਦਿਨਾਂ ਨੂੰ ਥੋੜ੍ਹਾ ਜਿਹਾ ਚੰਦਰਮੇ ਦੇ ਕਾਰਨ ਅੱਛਾ ਮੰਨਿਆ ਵੀ ਜਾਂਦਾ ਹੈ। ਇਹ ਦਾਨ ਦਿਓਗੇ ਤੁਸੀਂ ਜ਼ਰੂਰ ਤਰੱਕੀ ਕਰੋਗੇ, ਤੁਸੀਂ ਕਾਮਯਾਬ ਹੋਵੋਗੇ, ਤੁਸੀਂ ਚੜ੍ਹਦੀ ਕਲਾ 'ਚ ਰਹੋਗੇ। ਬੋਲ ਗਊ ਮਾਤਾ ਕੀ ਜੈ।